ਇਹ ਹੋਣੀ ਭਾਜੀ ਕਿ ਭਾਜੀ
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਕੇ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਪੱਟੀ। ਸੋਨੂ ਵਪਾਰੀ ਕੋਲ ਆ ਚੁੱਕੇ ਜੀ। ਅੱਜ ਵੀ ਇਹਨਾਂ ਕੋਲ ਕੋਈ ਚਾਰ ਪੰਜ ਲੱਖ ਪਸ਼ੂ ਸੇਲ ਆ ਤੇ ਆਓ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਕਸਟਮਰ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਤੁਸੀਂ ਕਰਦਿਆ ਕਰੋ। ਚਲੋ ਗਾਂਹ ਵੀ ਵੀ ਤਾਂ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ।
ਹੋਰ ਬਾਈ ਜੀ ਕਿੱਦਾਂ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਕਿਵੇਂ ਚੱਲ ਰਿਹਾ ਜੀ ਕੰਮ?
ਹਾਂਜੀ ਬਹੁਤ ਵਧੀਆ, ਕਿਰਪਾ ਜੀ ਪਰਮੇਸ਼ਰ।
ਅੱਜ ਕਿੰਨੇ ਬਾਈ ਜੀ ਫਿਰ?
ਹਾਂਜੀ ਆਪਣੇ ਕੋਲ ਨਾ ਤਿੰਨ ਮਹੀਆਂ ਵਾ ਤੇ ਇੱਕ ਗਾਂ ਆ।
ਹਾਂਜੀ, ਚਲੋ ਕਰੀ ਸ਼ੁਰੂ।
ਹਾਂਜੀ ਹਾਂਜੀ ਚਲੋ।
ਇਧਰੋਂ ਲੱਗੋ ਨੀਲੀ ਤੋਂ। ਇਹ ਗੱਭਣ ਹੈ ਜੀ?
ਇਹ ਗੱਭਣ ਹੈ ਜੀ, ਸੁਣ ਅੰਦਰ ਹੀ ਤੋੜਨੀ ਬਰਾਂਡੇ।
ਹਾਂਜੀ
ਇਹ ਨਾ ਦਿਨ ਖੜਦੀ ਆ ਅੱਠ ਲੈ ਤੇ ਦਸ ਲੈ ਜੇ।
ਠੀਕ ਆ,
ਇਹ ਝੋਟੀ ਨਾ ਬਾਹਲੀ ਜ਼ਿਆਦਾ ਚੰਗੀ ਤੋਂ ਗੁਆਂਢੋਂ ਲਈ ਆਪਾਂ, ਬਣਦੀ ਬੁੰਦੀ ਸਾਹਿਬ ਜੀ ਬਹੁਤ ਚੰਗੀ ਆ।
ਠੀਕ ਹੈ ਜੀ। ਹਾਂਜੀ
ਮੈਂ ਚੱਲ ਜਿੱਦਾਂ ਆਈ ਉਦਾਂ ਕਰਮਾਂ ਵਾਲੀ ਦੋ ਰੁਪਈਏ ਦਵੇ ਗਾਂਹ ਜਾਵੇ।
ਆ ਬਿਲਕੁਲ ਜੀ, ਬਿਲਕੁਲ।
ਵੇਖੋ ਜੀ ਨੀਲੀ ਆ ਜੀ।
ਹਾਂ ਨੀਲੀ ਨੀਲੀ ਆ। ਆ ਜਾਓ ਆ ਜਾਓ ਆ ਜਾਓ। ਵਾਹ ਠੀਕ ਆ। ਕਿੰਨਾ ਕਰ ਜੋ ਬਾਈ ਜੀ ਦੁੱਧ ਤੁਹਾਡੇ ਨਾਲ ਜੀ?
ਦੁੱਧ ਤਾਂ ਪਹਿਲੇ ਸੂਏ ਭਾਈ ਦਸ ਲੀਟਰ ਦਿੱਤਾ, ਇਹ ਕਿ ਦੂਜੇ ਸੂਏ ਤੁਹਾਨੂੰ ਪਤਾ ਡੰਗਰ ਦੋ ਤਿੰਨ ਕਿਲੋ ਵੈਸੇ ਵੱਧ ਦੇ ਦਿੰਦਾ।
ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਿਛਲੀ ਵਾਰ ਥੋੜੀ ਲਿੱਸੀ ਰਹੀ
ਹਾਂਜੀ ਹਾਂਜੀ ਬਸ ਠੀਕ ਆ। ਹਾਂਜੀ ਬੋਲੋ ਜੀ।
ਇਹਨੂੰ ਨਹੀਂ
ਹਾਂਜੀ ਜੈ ਜੀ,
ਪਚਾਨਵੇਂ ਦੇ ਦਈਏ,
ਆਪੀ ਦੱਸ ਦਿਓ ਜੈ ਜੀ ਕਿੰਨੇ ਦੀ?
ਕੋਈ ਨਹੀਂ, ਜੋ ਆਖੋ ਮਾਨਤਾਨ ਕਰਾ ਦੇ, ਨੱਬੇ ਦੇ ਦੇ।
ਨਹੀਂ ਤੁਸੀਂ ਆਪੀ ਹੋਰ ਹੋ ਜਾਊਗਾ।
ਹਾਂਜੀ ਕਰ ਦਿਆਂਗੇ ਮਾਨਤਾਨ।
ਚਲੋ ਆ ਜਾਓ, ਇੱਧਰ ਆ ਜਾਓ।
ਝੋਟੀ ਬਹੁਤ ਚੰਗੀ ਆ ਭਾਜੀ, ਬਸ ਇਹੋ ਥੋੜੇ ਦੇਣੀ ਖੜਦੀ ਆ।
ਠੀਕ ਆ, ਠੀਕ
ਜਿਹੜਾ ਦਿਨ ਅੱਠ ਦਸ ਸਾਨੂੰ ਤੁਹਾਨੂੰ ਪਤਾ ਸਮਾਂ ਚੰਗਾ।
ਆ।
ਇੱਧਰ ਦੇਖੋ ਸਮਾਂ ਚੰਗਾ ਜੀ, ਇੱਧਰ ਦੇਖੋ।
ਬਿਲਕੁਲ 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 ਠੀਕ ਠੀਕ ਆ।
ਹਾਂਜੀ ਆ
ਆ ਜਾਓ। ਇਹ ਵੀ ਸੂਈ ਹੈ ਜੀ?
ਇਹ ਸੂਈ ਆ ਜੀ, ਇਹਦਾ ਬੱਚਾ ਮਰ ਗਿਆ।
ਅੱਛਾ,
ਧਾਰ ਤੇ ਮਿਲਦੀ ਸੰਦੀਪ ਭਾਈ, ਖੋਲੀ ਮਾੜੀ
ਟੀਕਾ ਟੂਕਾ ਲੈ ਸਕਦੀ ਆ।
ਆ ਨਹੀਂ ਆਪਣੇ ਕੱਖਾਂ ਤੇ ਮਿਲਦੀ ਆ ਰੋਟੀ ਦੇ, ਬਸ ਦੋ ਰੋਟੀਆਂ ਪਾਓ ਇਦਾਂ ਬਹਿ ਜਾਓ, ਆਪਾਂ ਧਾਰਾ ਮਰਾਵਾਂਗੇ ਭਾਜੀ।
ਠੀਕ ਆ, ਆ ਜਾ। ਚੁਆ ਚੂ ਠੀਕ ਹੈ ਜਿੰਦੇ?
ਚਵਾ ਇੱਕ ਨੰਬਰ ਭਾਜੀ।
ਦੁੱਧ ਕਿੰਨਾ?
ਦੁੱਧ ਮੈਂ ਕੋਲ ਨੌ ਕਿਲੋ ਪੱਕਾ ਜੀ। ਅੰਦਰ ਖੋਲੀ
ਨੌ ਕਿਲੋ। ਲਓ ਜੀ ਵੇਖੋ ਕਰਾ ਦੀ।
ਹੌਲੀ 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 ਹੌਲੀ
ਆ ਜਾਓ ਆ ਜਾਓ ਜੀ, ਆ ਜਾਓ।
ਮੋੜ। ਇਹ ਸੂਈ ਨੂੰ ਭਾਜੀ ਲਗਭਗ ਡੇਢ ਕੁ ਮਹੀਨਾ ਹੋਇਆ।
ਡੇਢ ਮਹੀਨਾ ਹੋ ਗਿਆ।
ਦੁੱਧ ਤੇ ਬਹੁਤ ਸਾਫ ਸੁਥਰੀ ਝੋਟੀ, ਦੁੱਧ ਨੌ ਕਿਲੋ ਆ ਭਾਜੀ।
ਹਾਂਜੀ ਬੋਲੋ,
ਹਾਂਜੀ ਇਹਦਾ ਪੈਂਹਠ ਹਜ਼ਾਰ ਰੁਪਈਆ ਕਰ ਦਿਓ ਜੋ ਤੁਹਾਡਾ ਜੀ ਕਰਦਾ ਕੋਈ ਹੈ।
ਇਹਦੇ ਚ ਕਿੰਨਾ? ਨਹੀਂ ਤੁਸੀਂ ਆਪੇ ਆਪੇ।
ਚਲ ਦੋ ਹਜ਼ਾਰ ਕੱਟ ਦੇ।
ਚਲੋ ਠੀਕ ਆ।
ਹਾਂਜੀ ਇਹ ਵੈੜ ਜੀ ਦੂਜੇ ਸੂਏ ਆ।
ਇਹ ਗਾਂ ਗੱਭਣ ਹੈ ਜੀ? ਹਾਂਜੀ ਲਓ ਜੀ, ਦੂਜਾ ਸੂਆ ਗੱਬਣ। ਕਿੰਨੇ ਟਾਈਮ ਲਊ ਜੀ?
ਦੂਜਾ ਸੂਆ, ਇਹ ਦਸ ਦਿਨ ਖੜਦੀ ਆ ਜੀ।
ਦਸ ਦਿਨ ਲੈ ਕੇ ਜਾਊਗੀ ਜਾਂ ਚੈੱਕ ਕਰੋ। ਆ ਜਾਓ ਭਾਜੀ, ਲਿਆਓ
ਮੈਂ ਨਾ ਇਹੋ ਹੀ ਤੇ ਕਰਵਰੂ ਫਿਕਰ ਕਰਦਾ ਤੂੰ ਬਿਲਕੁਲ ਜਾਊ। ਹਲੇ
ਬਨੋ। ਕਿੰਨਾ ਕਰਦੀ ਦੁੱਧ ਜੀ ਇਹ?
ਦੁੱਧ ਤਾਂ ਪਹਿਲੇ ਸਵੇਰੇ ਸਤਾਰਾਂ ਅਠਾਰਾਂ ਲੀਟਰ ਦਿੱਤਾ ਭਾਜੀ, ਅੱਜ ਕਿਤੇ ਵੀਹ ਕਿਲੋ ਦੀ ਉਮੀਦ ਹੈ। ਹਾਲੇ ਤਾਂ ਵੈੜ ਕੱਚੀ ਹੈ, ਬਹੁਤ ਬੰਦੀ ਬੜੀ ਟਿੱਪਣ ਟੁੱਪਣ ਠੰਡੀ ਠੰਡੀ ਬੜੀ।
ਹੂੰ ਹੂੰ ਠੀਕ ਹੈ ਜੀ। ਹਾਂਜੀ ਬਾਈ ਜੀ, ਫਿਰ
ਮੁੱਲ ਦਾ ਕਰਦੇ ਪੈਂਹਠ ਹਜ਼ਾਰ, ਪਚਵੰਜਾ ਹੀ ਦੇ ਦਈਏ।
ਹੂੰ ਪਚਵੰਜਾ ਹਜ਼ਾਰ ਦੀ।
ਹਾਂਜੀ, ਆ ਠੰਡੀ ਠੰਡੀ ਬੜੀ ਹੈ ਦੇਖੋ ਜੀ,
ਠੀਕ ਹੈ,
ਬਹੁਤ ਬਰਫ ਦੀ ਠੰਡੀ।
ਹੋ ਜੂਗਾ ਇਹਦੇ ਵਿੱਚ ਵੀ।
ਹਾਂਜੀ, ਕਰ ਦਿਆਂਗੇ ਮਾਨਤਾਨ।
ਚਲੋ ਇਹ ਜੀ।
ਆਹ ਝੋਟੀ ਸੂਈ ਨੂੰ ਹੋ ਗਏ ਜੀ ਅੱਜ ਤੀਜਾ ਚੌਥਾ ਦਿਨ ਆ।
ਹਾਂਜੀ,
ਹਾਂ, ਕੱਟੀ ਬਹੁਤ ਚੰਗੀ ਹੈ, ਚੋਣ ਚਾਣ ਇੱਕ ਨੰਬਰ ਆ।
ਦੁੱਧ ਕਿੰਨਾ ਜੀ?
ਦੁੱਧ ਦੇ ਥੱਲੇ ਅੱਠ ਕਿਲੋ ਬੌਲੀ ਆ ਜੀ, ਬੌਲੀ ਬਣਦੀ ਹਾਲੇ।
ਹਾਂਜੀ,
ਵੇਖੋ ਜੀ ਫੇਸ ਕੁਆਲਿਟੀ
ਤੋਰੋ,
ਦੇਖੋ।
ਆ ਜਾਓ। ਲਾਸਟ ਪੀਸ ਹੀ ਹੈ ਜੀ, ਬਸ ਜਾਣ ਦੋ ਲਾਸਟ ਪੀਸ।
ਹਾਂਜੀ ਹਾਂਜੀ, ਲਾਸਟ ਪੀਸ।
ਖੋਲੋ, ਕਰੋ। ਅੱਜ ਉਹ ਚੱਕਰ ਕਰੋ, ਉਹ ਚੱਕ ਮਾੜੇ। ਬਸ ਠੀਕ ਆ। ਚਲੋ ਬੋਲੋ ਜੀ।
ਮੈਂ ਤੇਰਾ ਪਚਾਸੀ ਕਰ ਲਈਏ ਜੀ,
ਜੈ ਜੀ, ਜਾਣ ਦੋ। ਵੇਖੋ
ਅੱਸੀ ਚੋਂ ਮਾਨਤਾਨ ਕਰ ਦੋ ਹਜ਼ਾਰ।
ਕਿੰਨਾ,
ਝੋਟੀ ਵੇਖ ਲਓ, ਬਹੁਤ ਸਮਾਂ
ਪਝੱਤਰ। ਜਾਣ ਦੋ,
ਚਲੋ ਜਾਣ ਦੋ, ਉਹਦਾ ਕੋਈ ਲੱਭਦਾ ਨਹੀਂ।
ਜਾਣ ਦੋ, ਬਸ। ਚਲੋ ਚਲੋ, ਉਹ ਠੀਕ।
ਚਲੋ ਕੋਈ ਨਹੀਂ, ਭੈਣ ਭਰਾ ਦਾ ਮਾਣ ਹੁੰਦਾ ਜੀ।
ਬਸ ਆਹੀ ਪਸ਼ੂ ਜੀ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਹਨਾ ਬਾਈ ਜੀ।
ਹਾਂਜੀ, ਇਹੀ ਪੁੱਛੋ। ਹਾਂਜੀ ਹਾਂਜੀ ਭਾਈ, ਧਾਰਾ ਮਰਾ ਦਈਏ ਭਾਜੀ।
ਹਾਂਜੀ, ਪੂਰੀ ਤਸੱਲੀ ਮਰਾ ਲਓ,
ਆ ਸੋਹਣੇ ਪਾਈ ਰੋਟੀਆਂ ਨੂੰ ਤੋਂ।
ਤਾਰਾ ਮਾਰ ਦੋ। ਬਸ ਐ ਚੁੱਕਰ ਬਾਦਲ ਉੱਪਰ ਹੈ ਜੀ।
ਹਾਂਜੀ ਹਾਂਜੀ, ਆ ਇਹਨੂੰ ਉਸੇ
ਸਤਿ ਸ਼੍ਰੀ ਅਕਾਲ। ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ।
ਲੈ ਲਿਆ, ਮਾਰ ਮਾਰ ਫਿਰ।
ਠੀਕ ਹੈ, ਚਲੋ ਗਾਂ ਲੈ ਸਕਦੀ ਕਿ ਨਹੀਂ?
ਹਾਂਜੀ, ਨਹੀਂ ਮੈਂ ਹਾਲੇ ਵੀ ਨਹੀਂ ਲੈਂਦੀ ਜੀ।
ਗਾਂ ਲਊ? ਠੀਕ ਆ। ਅੱਛਾ
ਹਾਂਜੀ, ਰੋਟੀਆਂ ਦੇ ਬਸ ਥੱਲੇ ਥਾਪੀ ਮਾਰ ਕੇ ਬਹਿ ਜਾਂਦੀ।
ਠੀਕ,
ਆਪਾਂ ਦੋਵਾਂ ਦਾ ਸ਼ਾਟ ਲਾਉਣਾ ਝੋਟੀ ਦਾ ਤੇ ਗਾਂ ਦਾ।
ਕੋਈ ਨਹੀਂ, ਕੋਈ ਨਹੀਂ।
ਰੋਟੀਆਂ ਰੋਟੀਆਂ ਲਿਆਉਣੀਆਂ,
ਆ ਦੋ ਮਿੰਟ
ਦੋ ਮਿੰਟ ਕਰ ਲਾ ਬੰਦ ਤੇ।
ਬਸ, ਆ ਰੋਟੀਆਂ ਪਾ ਦੀਆਂ।
ਹਾਂਜੀ, ਆ ਰੋਟੀਆਂ ਪਾਤੀਆਂ ਥੋੜੇ ਥੋੜੇ।
ਚਲੋ ਬਸ ਠੀਕ ਆ। ਤੇ ਆ ਬਹਿ ਗਏ।
ਇਹ ਠੀਕ ਹੈ ਜੀ ਫਿਰ ਤਾਂ ਨਾ।
ਹਾਂ ਹਾਂ, ਕੱਖ ਨਹੀਂ ਆਂਦੀ, ਮਿੱਠੀ ਆ ਜੀ।
ਹੂੰ
ਇਹਦਾ ਬੱਚੇ ਜਦ ਬੱਚ- ਇਹਨੂੰ ਬੱਚੇ ਮਰੇ ਦਾ ਪਤਾ ਹੀ ਨਹੀਂ ਲੱਗਾ ਮਰਿਆ ਚਾਹੇ ਨਹੀਂ ਮਰਿਆ।
ਹੂੰ ਹੂੰ ਠੀਕ ਆ, ਚਲੋ
ਠੀਕ ਹੈ ਜੀ।
ਬਸ ਠੀਕ ਹੈ ਜੀ।
ਉਹ ਝੋਟੀ ਦੀਆਂ ਮਰੀ ਤਰ੍ਹਾਂ
ਆ ਜਾਓ, ਉਹਦੇ ਮਾਰ ਲਓ, ਆ ਜਾਓ, ਆ ਜਾਓ, ਇਹਨੇ ਮਾਰ ਲਓ ਸਾਰਾ।
ਰਹਿਣ ਦੇ, ਇਹਨੂੰ ਥੋੜਾ ਪਾਉਣੀਆਂ ਵਾ।
ਰਹਿਣ ਦਿਓ ਇਹਨੂੰ।
ਉਹ ਸੰਧੂ ਸਾਹਿਬ ਠੀਕ ਠਾਕ?
ਦਸ ਮਿੰਟ ਦੀ ਦੋ ਕਰ ਲਓ ਬੰਦ ਮਾੜਾ ਜਿਹਾ।
ਨਾ ਕਰੇ ਚਾਬੀ ਦੇ ਮਾੜੀ ਮੈਂ ਗਾਂਹ ਕਰਦਾ ਬੰਦੇ ਦਿਹਾੜੀ ਪੈਣ ਦੇ, ਦਿਹਾੜੀ ਪੈਣ ਦੇ ਨਾ ਜਰੇ ਦਾ ਨਾ।
ਕਰਨਾ ਹੀ ਕਰਨਾ ਨਹੀਂ, ਕਰਨਾ ਹੀ ਪੈਣਾ।
ਮਿੱਤੇ ਇੱਕ ਇੱਕੋ ਸਕਿੰਟ ਬਾਅਦ। ਇਹ ਤਾਂ ਸੰਦੀਪ ਭਾਜੀ ਆ ਤੇ ਇਹੋ ਝੋਟੀ ਸਾਫ ਸੁਥਰੀ ਇਹ ਭਾਅ ਹੀ ਨਹੀਂ ਲੱਭਦਾ।
ਹੂੰ ਹੂੰ
ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ, ਨਾ ਕਰ ਕਰਕੇ।
ਮਾਲ ਫਿਰ ਇੱਥੋਂ ਲੈ ਜਾਣਾ ਜੀ।
ਮਾਲ ਇੱਧਰੋਂ ਭਾਜੀ ਲਈਦਾ ਲੋਕਲ ਹੀ।
ਠੀਕ ਆ।
ਉਹ ਹਰਿਆਣੇ ਏਰੀਏ ਦੇ ਵਿੱਚ ਭਾਜੀ ਮੁੱਲ ਬੜਾ ਤੇਜ਼ ਆ।
ਹੂੰ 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 ਬਸ ਠੀਕ,
ਦੇਖੋ ਜੀ,
ਠੀਕ ਹੈ ਜੀ। ਹੂੰ
ਥੋੜੀ ਕੁ ਨਾ ਅ, ਮਾੜੀ ਮੋਟੀ ਡੰਗਰ ਔਲ ਕਈ ਵਾਰ ਕਰ ਜਾਂਦਾ, ਇਹਨੇ ਮਾੜੀ ਜੀ ਬਸ ਕੀਤੀ ਹੈ।
ਹੂੰ
ਇੱਧਰ ਦੇਖੋ ਜੀ,
ਨਹੀਂ ਠੀਕ ਆ। ਗੱਡੀ ਕਰਦੇ ਪਾਸੇ ਮਾੜਾ ਜਿਹਾ ਅੱਗੇ ਲੈ, ਅੱਗੇ ਲੈ ਜਾ ਅੱਗੇ।
ਇੱਧਰ ਦੇਖੋ ਜੀ ਸੰਦੀਪ ਭਾਜੀ।
ਹਾਂਜੀ ਹਾਂਜੀ, ਹਾਂ ਠੀਕ ਆ। ਚਲੋ ਬਸ ਨਾ ਡੋਲੋ ਬਾਲਾ, ਰਹਿਣ ਦੋ, ਰਹਿਣ ਦੋ। ਬਾਕੀ ਥਾਨ ਥਾਨ ਬੜਾ ਵਧੀਆ ਬਣਾ ਕੇ ਨਾ।
ਕਾਲੇ ਬਾਈ ਜਾਓ, ਕਾਕੇ ਬਹਿ ਜਾਓ। ਹਾਂ ਹਾਂ, ਬਹੁਤ ਸੋਹਣਾ।
ਹੂੰ ਬਸ ਠੀਕ ਆ, ਕੋਈ ਨਹੀਂ।
ਇੱਧਰ ਦੇਖੋ ਜੀ।
ਠੀਕ ਠੀਕ ਆ, ਚਲੋ ਨਾ ਨਾ ਡੋਲੋ ਬਾਲਾ।
ਹਾਂ, ਚਲੋ ਠੀਕ ਹੈ।
ਚਲੋ ਬੋਲੋ, ਆ ਜਾਓ, ਨੰਬਰ ਬੋਲੋ।
ਨੰਬਰ ਜੀ ਅਠਾਨਵੇਂ ਸੱਤ ਬਾਹਠ ਚੌਂਹਠ ਜ਼ੀਰੋ ਤਿਹੱਤਰ।
ਹਾਂਜੀ, ਠੀਕ ਆ,
ਹਾਂਜੀ, ਕੰਧ ਤੇ ਵੀ ਲਿਖਿਆ ਜੀ ਭਾਜੀ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।